ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਦੀ ਨਵੀਂ ਵੀਡੀਓ ਵਿੱਚ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਸਭ ਨੂੰ ਇੰਤਜ਼ਾਰ ਸੀਗਾ ਵੀ ਅੱਜ ਦੀ ਵੀਡੀਓ ਦਾ, ਕਿਉਂਕਿ ਅਸੀਂ ਆਲਰੇਡੀ ਹੀ ਲੇਟ ਹੋ ਚੁੱਕੇ ਹਾਂ ਵੀਡੀਓ ਬਣਾਉਣ ਦੇ ਵਿੱਚ। ਜਿਨ੍ਹਾਂ ਨੇ ਸਾਡੀਆਂ ਵੀਡੀਓਜ਼ ਲਗਾਤਾਰ ਆਪਣੇ ਸਟੇਟਸ ਦੇ ਉੱਤੇ ਲਗਾਈਆਂ, ਉਹਨਾਂ ਦਾ ਅੱਜ ਅਸੀਂ ਇੱਕ ਲੱਕੀ ਵਿਨਰ ਕੱਢਾਂਗੇ, ਠੀਕ ਹੈ ਜੀ? ਤੇ ਉਹਨਾਂ ਨੂੰ ਸੂਟ ਫ੍ਰੀ ਆਫ ਕਾਸਟ ਬਹੁਤ ਹੀ ਸੋਹਣੀ ਕੁਆਲਿਟੀ ਦਾ ਆਪਾਂ ਭੇਜਾਂਗੇ ਔਰ ਸਾਰਾ ਜੋ ਵੀ ਖਰਚਾ ਹੋਊਗਾ ਸ਼ਿਪਿੰਗ ਦਾ, ਸਾਰਾ ਸਾਡੇ ਵੱਲੋਂ ਹੋਊਗਾ, ਠੀਕ ਹੈ ਜੀ? ਤੇ ਫ੍ਰੀ ਆਫ ਕਾਸਟ ਸੂਟ ਦਿੱਤਾ ਜਾਊਗਾ ਉਹਨਾਂ ਨੂੰ। ਤੇ ਅੱਜ ਇੱਕ ਆਪਾਂ ਲੱਕੀ ਵਿਨਰ ਚੁਣਨਾ ਹੈਗਾ ਆ। ਮੈਂ ਪਰਚੀਆਂ ਬਣਾ ਰੱਖੀਆਂ ਜਿਨ੍ਹਾਂ ਨੇ ਮਤਲਬ ਬਹੁਤ ਵੀਡੀਓ ਨੂੰ ਸ਼ੇਅਰ ਕੀਤਾ ਹੈਗਾ ਸਾਡੀ ਨੂੰ, ਤੇ ਮੈਂ ਸਿੰਗਲ ਤੁਹਾਡੇ ਸਾਹਮਣੇ ਇੱਕ ਪਰਚੀ ਚੱਕੂੰਗੀ, ਜਿਹਦਾ ਵੀ ਨਾਮ ਆਇਆ ਜੀ ਉਹ ਹੋਏਗਾ ਲੱਕੀ ਵਿਨਰ, ਠੀਕ ਹੈ ਜੀ? ਦੇਖਦੇ ਹਾਂ ਜੀ ਕਿਹਦਾ ਲੱਕ ਨਿਕਲਦਾ ਆ। ਇਹ ਆਇਆ ਹੈ ਜੀ ਰਜਵਿੰਦਰ ਕੌਰ, ਲੱਕੀ ਵਿਨਰ ਨੇ ਜਿਨ੍ਹਾਂ ਨੂੰ ਸੂਟ ਮਿਲੂਗਾ। ਔਰ ਮੈਂ ਫੋਨ ਨੰਬਰ ਡਿਸਕਲੋਜ਼ ਨਹੀਂ ਕਰੂੰਗੀ ਵਿੱਚ, ਤੇ ਅਸੀਂ ਉਹਨਾਂ ਨੂੰ ਸਪੈਸ਼ਲ ਫੋਨ ਕਰਕੇ ਉਹਨਾਂ ਨੂੰ ਸੂਟ ਦਵਾਂਗੇ ਜੀ, ਠੀਕ ਹੈ ਜੀ? ਤੇ ਹੁਣ ਉਮੀਦ ਕਰਦੀ ਹਾਂ ਕਿ ਤੁਸੀਂ ਬਾਕੀ ਵੀ ਸਾਰੇ ਜ਼ਰੂਰ ਸਪੋਰਟ ਕਰੋਗੇ, ਵੀਡੀਓ ਸ਼ੇਅਰ ਕਰੋਗੇ ਤੇ ਅਗਲੀ ਵਾਰੀ ਹੋ ਸਕਦਾ ਤੁਹਾਡਾ ਨਾਮ ਹੋਵੇ, ਠੀਕ ਹੈ ਜੀ? ਤੇ ਇਹ ਰਹੂਗਾ ਅੱਜ ਦਾ ਜਿਹੜਾ ਲੱਕੀ ਵਿਨਰ ਆ, ਰਜਵਿੰਦਰ ਕੌਰ, ਠੀਕ ਹੈ ਜੀ? ਤੇ ਹੁਣ ਮੈਂ ਵੀਡੀਓ ਨੂੰ ਕਰਦੀ ਹਾਂ ਸ਼ੁਰੂ। ਅੱਜ ਆਪਾਂ ਤੁਹਾਨੂੰ ਸੂਟ ਵੀ ਦਿਖਾਵਾਂਗੇ। ਆ ਲਓ ਜੀ, ਸੂਟ ਵੀ ਦਿਖਾਵਾਂਗੇ ਤੇ ਇਹਨੂੰ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈਗਾ। ਹਰੇਕ ਮਹੀਨੇ ਦੇ ਐਂਡ ਵਿੱਚ ਆਪਾਂ ਇਸੇ ਤਰ੍ਹਾਂ ਹੀ ਲੱਕੀ ਕੂਪਨ ਕੱਢਿਆ ਕਰਾਂਗੇ ਜੀ, ਜਿਹਦਾ ਨਾਮ ਆਇਆ ਕਰੂਗਾ ਉਹਨੂੰ ਸਪੈਸ਼ਲੀ ਸੋਹਣੀ ਕੁਆਲਿਟੀ ਦਾ ਸੂਟ ਭੇਜਿਆ ਕਰਾਂਗੇ ਜੀ। ਅੱਜ ਦੇ ਵੀ ਸੂਟ ਬਹੁਤ ਸੋਹਣੀ ਲੁੱਕ ਦੇ ਰਹਿਣ ਵਾਲੇ ਆ। ਫਰਸਟ ਸੂਟ ਤੋਂ ਅਸੀਂ ਸ਼ੁਰੂ ਕਰਾਂਗੇ ਜੀ। ਆ ਲਓ ਜੀ, ਪ੍ਰਾਈਸ ਜੈਨੂਅਨ ਦੇ ਵਿੱਚ ਸਾਰੇ ਸੂਟ ਆਏ ਨੇ, ਬਹੁਤ ਹੀ ਸੋਹਣੀ ਕੁਆਲਿਟੀ ਡਿਜ਼ਾਈਨਰ ਸੂਟ ਨੇ। ਆ ਲਓ ਜੀ, ਸਾਰੇ ਸੂਟ ਦਿਖਾਉਂਗੀ, ਕਾਟਨ ਵੀ ਦਿਖਾਉਂਗੀ, ਸਿਲਕ ਵੀ ਦਿਖਾਉਂਗੀ ਅੱਜ, ਕਿਉਂਕਿ ਬਹੁਤ ਸਾਰੀ ਜਿਹੜੀ ਹੈਗੀ ਆ ਵੈਰਾਈਟੀ, ਕੁਆਲਿਟੀ ਬਹੁਤ ਸੋਹਣੀ ਆ ਚੁੱਕੀ ਆ ਸਾਡੇ ਕੋਲ ਸ਼ਾਪ ਤੇ। ਡਿਜ਼ਾਈਨ ਦੇਖਿਓ ਕਿੰਨਾ ਸੋਹਣਾ ਰਹਿਣ ਵਾਲਾ, ਸਿੰਪਲ ਸੋਬਰ ਤੇ ਡਿਜ਼ਾਈਨਰ ਜੇ ਪੀਸ ਰਹਿਣਗੇ ਵੀ ਮੈਂ ਤੁਹਾਨੂੰ ਕਲੋਜ਼ ਤੋਂ ਦਿਖਾ ਦਿੰਦੀ ਆ। ਆ ਲਓ ਜੀ, ਗਲੇ ਦੇ ਉੱਤੇ ਐਮਬ੍ਰੋਇਡਰੀ ਰਹੂਗੀ, ਪ੍ਰਿੰਟਿੰਗ ਬਹੁਤ ਸੋਹਣੀ, ਸਿੰਪਲ ਸੋਬਰ ਤੇ ਡਿਜ਼ਾਈਨਰ ਜਿਹਾ ਪੀਸ ਰਹੂਗਾ। ਇਹ ਰਹੂਗਾ ਇਹਦਾ ਬਾਟਮ ਔਰ ਇਹ ਰਹਿਣ ਵਾਲਾ ਆ ਜੀ ਇਹਦਾ ਦੁਪੱਟਾ। ਪਿਓਰ ਬੈਂਬਰ ਦਾ ਦੁਪੱਟਾ ਰਹੂਗਾ। ਪ੍ਰਾਈਸ ਆਊਗਾ ਗਿਆਰਾਂ ਸੌ ਪਚਾਨਵੇਂ। ਲੈਂਥ ਵਿਡਥ ਦੀ ਕੋਈ ਦਿੱਕਤ ਨਹੀਂ ਹੈਗੀ। ਵਿਡਥ ਲੈਂਥ ਤੁਹਾਨੂੰ ਦਿਖਾਣੀ ਆ, ਦੇਖੋ ਬਹੁਤ ਵੱਡੀ ਲੈਂਥ ਦੇ ਸੂਟ ਨੇ, ਵਿਡਥ ਫੁੱਲ ਰਹਿਣ ਵਾਲੀ ਆ ਤੇ ਪ੍ਰਾਈਸ ਆਊਗਾ ਇਹਨਾਂ ਦਾ ਗਿਆਰਾਂ ਸੌ ਪਚਾਨਵੇਂ। ਸ਼ਿਪਿੰਗ ਰਹੂਗੀ ਇਨਕਲੂਡਡ ਇਹਨਾਂ ਦੇ ਵਿੱਚ। ਆ ਲਓ ਜੀ, ਅਗਲਾ ਤੁਹਾਨੂੰ ਕਲਰ ਚਾਰਟ ਦਿਖਾਣੀ, ਸਾਰੇ ਕਲਰ ਓਪਨ ਕਰਕੇ ਦਿਖਾਉਂਗੀ। ਆ ਲਓ ਜੀ, ਬਹੁਤ ਸੋਹਣਾ ਪੀਸ ਆ, ਸਿੰਪਲ ਸੋਬਰ ਤੇ ਡਿਜ਼ਾਈਨਰ ਜਿਹਾ ਪੀਸ ਆ ਔਰ ਇਹ ਰਹੂਗਾ ਇਹਦਾ ਬਾਟਮ, ਰਿਓਨ ਕਾਟਨ ਦੀ ਬਾਟਮ ਰਹਿਣ ਵਾਲੀ ਹੈ ਇਹਨਾਂ ਦੀ, ਜਾਮ ਕਾਟਨ ਦੀਆਂ ਸ਼ਰਟ ਰਹਿਣਗੀਆਂ, ਠੀਕ ਹੈ ਜੀ? ਲੈਂਥ ਇਹਨਾਂ ਦੀ ਘੱਟੋ ਘੱਟ ਅਠਤਾਲੀ ਪੰਜਾਹ ਦੇ ਲਾਗੇ ਰਹਿਣ ਵਾਲੀ ਆ ਤੇ ਪਿਓਰ ਬੈਂਬਰ ਦਾ ਰਹੂਗਾ ਦੁਪੱਟਾ। ਆ ਲਓ ਜੀ, ਬਹੁਤ ਪਿਆਰਾ ਸੂਟ ਹੈ, ਜਿਹਨੂੰ ਵੀ ਪਸੰਦ ਹੋਇਆ ਫਟਾਫਟ ਬੁੱਕ ਕਰ ਲਿਓ। ਸ਼ਿਪਿੰਗ ਫ੍ਰੀ ਰਹੂਗੀ ਪੈਨ ਇੰਡੀਆ ਜੀ। ਆ ਲਓ ਜੀ, ਅਗਲਾ ਕਲਰ ਸਾਰੇ ਕਲਰ ਓਪਨ ਕਰਾਂਗੇ ਜੀ। ਆ ਲਓ ਜੀ, ਕਿਉਂਕਿ ਹਰ ਇੱਕ ਸੂਟ ਦੀ ਆਪਣੀ ਗ੍ਰੇਸ ਆ, ਹਰ ਇੱਕ ਦੀ ਆਪਣੀ ਲੁੱਕ ਆ। ਔਰ ਇਹ ਰਹੂਗਾ ਇਹਦਾ ਬਾਟਮ, ਕਿਉਂਕਿ ਲਾਈਟ ਡਾਰਕ ਦਾ ਕੰਬੀਨੇਸ਼ਨ ਹੈ ਸੂਟ ਦੇ ਵਿੱਚ। ਲਾਈਟ ਡਾਰਕ ਦਾ ਕਹਿ ਲਓ ਕਿ ਪ੍ਰੋਪਰ ਜਿੱਦਾਂ ਕਹਿ ਲਓ ਕਿ ਕੰਬੀਨੇਸ਼ਨ ਰਹਿਣ ਵਾਲਾ, ਤੇ ਲਾਈਟ ਕਲਰ ਦੀਆਂ ਨਾਲ ਬਾਟਮ ਰਹਿਣਗੀਆਂ ਤੇ ਡਾਰਕ ਕਲਰ ਦੇ ਰਹਿਣਗੀਆਂ ਇਹ ਸ਼ਰਟ ਇਹਨਾਂ ਦੇ। ਔਰ ਇਹ ਰਹੂਗਾ ਇਹਦਾ ਦੁਪੱਟਾ। ਬਹੁਤ ਪਿਆਰਾ ਪੀਸ ਹੈ, ਜਿਹਨੂੰ ਵੀ ਪਸੰਦ ਹੋਇਆ ਫਟਾਫਟ ਬੁੱਕ ਕਰ ਲਿਓ। ਫੈਬਰਿਕ ਦੀ ਕੁਆਲਿਟੀ ਬਹੁਤ ਸੋਹਣੀ ਆ, because of ਸਾਰੇ ਕੇਸਰ ਕਰਾਚੀ ਬ੍ਰਾਂਡ ਦੇ ਸੂਟ ਨੇ ਮੈਕਸਿਮਮ ਜਿੰਨੇ ਵੀ ਅੱਜ ਤੁਹਾਨੂੰ ਦਿਖਾਉਂਗੀ। ਆ ਲਓ ਜੀ, ਬਹੁਤ ਪਿਆਰਾ ਪੀਸ ਹੈ, ਸਿੰਪਲ ਸੋਬਰ ਤੇ ਡਿਜ਼ਾਈਨਰ ਜਿਹਾ ਇਹ ਵੀ। ਇਹ ਰਹੂਗੀ ਇਹਦੀ ਬਾਟਮ ਪੀਚ ਕਲਰ ਦੇ ਵਿੱਚ ਔਰ ਇਹ ਰਹਿਣ ਵਾਲਾ ਇਹਦਾ ਦੁਪੱਟਾ ਜੀ। ਆ ਲਓ ਜੀ, ਜਿਹਨੂੰ ਵੀ ਪਸੰਦ ਹੋਇਆ ਫਟਾਫਟ ਬੁੱਕ ਕਰ ਲਿਓ। ਗਲੇ ਦੇ ਉੱਤੇ ਐਮਬ੍ਰੋਇਡਰੀ ਰਹਿਣ ਵਾਲੀ ਆ। ਪੂਰੇ ਸੂਟ ਨੂੰ ਹਲਕਾ ਹਲਕਾ ਕਹਿ ਲਓ ਕਿ ਫੋਇਲ ਦੇ ਨਾਲ ਥੋੜਾ ਥੋੜਾ ਜਿੱਦਾਂ ਕਹਿ ਲਓ ਕਿ ਟੱਚ ਅਪ ਦਿੱਤਾ ਗਿਆ ਹੈ। ਬਹੁਤ ਸੋਹਣੀ ਲੁੱਕ, ਮਤਲਬ ਥੋੜਾ ਸ਼ਾਈਨ ਵਾਲਾ ਰਹੇਗਾ ਫਿਰ ਇਹ ਵਾਲਾ। ਅਗਲਾ ਤੁਹਾਨੂੰ ਡਿਜ਼ਾਈਨ ਦਿਖਾਨੀ ਆ। ਡਿਜ਼ਾਈਨਿੰਗ ਬਹੁਤ ਸੋਹਣੀ, ਇਹ ਵੀ ਅਪਡੇਟ ਹੋਈ ਆ। ਲਓ ਜੀ, ਤੇਰਾਂ ਸੌ ਪੰਜਾਹ ਪ੍ਰਾਈਸ ਆਊਗਾ ਇਹਨਾਂ ਦਾ। ਸੂਟ ਬਹੁਤ ਦਿਖਾਣੇ, ਇਸ ਕਰਕੇ ਸਿੰਗਲ ਸਿੰਗਲ ਤੁਹਾਨੂੰ ਸੈੱਟ ਮੈਂ ਦਿਖਾਉਂਗੀ, ਕਿਉਂਕਿ ਜੇ ਤੁਸੀਂ ਸ਼ਾਪ ਤੇ ਵਿਜ਼ਿਟ ਕਰਕੇ ਲੈਣੇ ਆ ਤਾਂ ਸੂਟ ਬਹੁਤ ਸਾਰੇ ਆ ਚੁੱਕੇ ਨੇ। ਆ ਲਓ ਜੀ, ਪਿਓਰ ਜਾਮ ਕਾਟਨ ਦੀ ਸ਼ਰਟ, ਰਿਓਨ ਕਾਟਨ ਦੀ ਬਾਟਮ ਔਰ ਮਸਲੀਨ ਵਿਸਕੋਸ ਦਾ ਦੁਪੱਟਾ ਰਹੇਗਾ ਇਹਦਾ। ਲੁੱਕ ਦੇਖਿਓ, ਬਹੁਤ ਪਿਆਰੇ ਪੀਸ ਨੇ। ਗਲੇ ਦੇ ਉੱਤੇ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਰਹੂਗੀ ਔਰ ਇਸ ਤਰ੍ਹਾਂ ਰਹੂਗਾ ਇਹਦਾ ਘੇਰਾ। ਜਿਹਨੂੰ ਵੀ ਪਸੰਦ ਹੋਇਆ ਫਟਾਫਟ ਬੁੱਕ ਕਰ ਲਿਓ। ਡਿਜ਼ਾਈਨਿੰਗ ਤੁਹਾਨੂੰ ਕੋਲ ਦਿਖਾਣੀ, ਪੂਰੇ ਨੂੰ ਹੈਂਡ ਵਰਕ ਦੇ ਨਾਲ ਡਿਜ਼ਾਈਨ ਕੀਤਾ ਹੋਇਆ ਆ। ਪ੍ਰਾਈਸ ਰਹੂਗਾ ਇਹਨਾਂ ਦਾ ਤੇਰਾਂ ਸੌ ਪੰਜਾਹ, ਸ਼ਿਪਿੰਗ ਰਹੂਗੀ ਪੈਨ ਇੰਡੀਆ ਫ੍ਰੀ ਜੀ। ਡਿਜ਼ਾਈਨ ਦੇਖਿਓ ਕਿੰਨਾ ਪਿਆਰਾ। ਬਾਜ਼ੂ ਦਾ ਪ੍ਰਿੰਟ ਅਲੱਗ ਤੋਂ ਰਹਿਣ ਵਾਲਾ ਆ ਇਹਦਾ। ਬੈਕ ਦੀ ਪ੍ਰਿੰਟਿੰਗ ਜਿਹੜੀ ਹੈਗੀ ਐਜ਼ it is same ਰਹਿਣ ਵਾਲੀ ਹੈ ਜੀ। ਔਰ ਪੂਰੇ ਸੂਟ ਨੂੰ ਹੀ ਹਲਕਾ ਹਲਕਾ ਜਿੱਦਾਂ ਕਹਿ ਲਓ ਕਿ ਡਿਜ਼ਾਈਨ ਕੀਤਾ ਗਿਆ ਹੈ ਬਹੁਤ ਸੋਹਣੇ ਤਰੀਕੇ ਦੇ ਨਾਲ, ਵਰਕ ਹੈਂਡ ਵਰਕ ਦੇ ਨਾਲ। ਔਰ ਮਸਲੀਨ ਵਿਸਕੋਸ ਦਾ ਰਹੂਗਾ ਇਹਦਾ ਦੁਪੱਟਾ। ਆ ਲਓ ਜੀ, ਮਸਲੀਨ ਵਿਸਕੋਸ ਦਾ ਦੁਪੱਟਾ ਬਹੁਤ ਪਿਆਰੀ ਲੁੱਕ ਦੇ ਵਿੱਚ ਰਹਿਣ ਵਾਲਾ ਹੈ। ਕਲਰ ਵੀ ਬਹੁਤ ਸੋਹਣਾ ਰਹਿਣ ਵਾਲਾ ਹੈ। ਔਰ ਇਹ ਰਹੂਗਾ ਇਹਦਾ ਰਿਓਨ ਕਾਟਨ ਦਾ, ਅਪਰੋਕਸ ਤਿੰਨ ਮੀਟਰ ਇਹਦਾ ਬਾਟਮ ਰਹਿਣ ਵਾਲਾ ਹੈ। ਪ੍ਰਾਈਸ ਰਹੂਗਾ ਇਹਨਾਂ ਦਾ ਤੇਰਾਂ ਸੌ ਪੰਜਾਹ, ਸ਼ਿਪਿੰਗ ਰਹੂਗੀ ਫ੍ਰੀ ਜੀ। ਅਗਲਾ ਕਲਰ ਦਿਖਾਨੀ ਹੈ ਇਹਦੇ ਵਿੱਚ, ਰਸਟ ਕਲਰ। ਬਹੁਤ ਸੋਹਣੇ ਸੂਟ ਆ ਜਿੰਨੇ ਵੀ ਸਾਰੇ ਇਹਦੇ ਵਿੱਚ ਸ਼ੇਡ ਆਏ ਨੇ, ਕਿਉਂਕਿ ਅੱਗੇ ਅੱਗੇ ਫੰਕਸ਼ਨ ਦੇ ਵਿੱਚ ਜਿਹੜੇ ਕਾਟਨ ਦੇ ਲਾਈਕ ਕਰਦੇ ਨੇ ਪਾਣੇ, ਉਹਨਾਂ ਵਾਸਤੇ ਕਾਟਨ ਦੇ ਸੂਟ ਲੈ ਕੇ ਆਏ ਆ। ਘੇਰਾ ਰਹੂਗਾ ਇਸ ਤਰ੍ਹਾਂ ਇਹਦਾ। ਬਹੁਤ ਪਿਆਰਾ ਪੀਸ ਆ। ਗਲਾ ਵਗੈਰਾ ਕੁਝ ਨਹੀਂ ਬਣਿਆ ਹੋਇਆ, ਜਿੱਦਾਂ ਮਰਜ਼ੀ ਰੈਡੀ ਕਰਵਾਓ। Tone to tone same bottom ਰਹਿਣ ਵਾਲੀ ਆ ਔਰ ਮਸਲੀਨ ਵਿਸਕੋਸ ਦਾ ਰਹੂਗਾ ਦੁਪੱਟਾ। ਆ ਲਓ ਜੀ, ਬਹੁਤ ਪਿਆਰਾ ਪੀਸ ਹੈ, ਜਿਹਨੂੰ ਵੀ ਪਸੰਦ ਹੋਇਆ ਫਟਾਫਟ ਬੁੱਕ ਕਰ ਲਿਓ। ਆ ਲਓ ਜੀ, ਪ੍ਰਾਈਸ ਆਊਗਾ ਤੇਰਾਂ ਸੌ ਪੰਜਾਹ। ਅਗਲਾ ਤੁਹਾਨੂੰ ਮਸਟਰਡ ਕਲਰ, ਸਭ ਦਾ ਫੇਵਰਿਟ ਕਲਰ। ਆ ਲਓ ਜੀ, ਕਿਉਂਕਿ ਸਾਰੇ ਹੀ ਵੈਸੇ ਤਾਂ ਟ੍ਰੈਂਡਿੰਗ ਕਲਰ ਨੇ, ਅੱਗੇ ਫੰਕਸ਼ਨਸ ਦੇ ਹਿਸਾਬ ਨਾਲ ਸਾਰੇ ਹੀ ਬਹੁਤ ਸੋਹਣੀ ਲੁੱਕ ਦੇ ਵਿੱਚ ਸੂਟ ਰੈਡੀ ਹੋ ਕੇ ਆਏ ਨੇ ਔਰ ਪੈਟਰਨ ਬਹੁਤ ਸੋਹਣੇ ਰਹਿਣ ਵਾਲੇ ਆ ਸਭ ਦੇ ਇਹਦੇ ਵੀ। ਆ ਲਓ ਜੀ, ਯੈਲੋ ਕਲਰ ਰਹੂਗਾ, ਸੌਰੀ ਮਸਟਰਡ ਕਲਰ ਰਹੂਗਾ। ਇਹ ਰਹੂਗਾ ਇਹਦਾ ਪਿੰਕ ਦੇ ਨਾਲ ਕੰਬੀਨੇਸ਼ਨ ਦੇ ਵਿੱਚ। ਇਸ ਤਰ੍ਹਾਂ ਦੇਖੋ, ਡਿਜ਼ਾਈਨਿੰਗ ਬਹੁਤ ਪਿਆਰੀ ਰਹਿਣ ਵਾਲੀ ਹੈ ਇਹਦੀ। ਗਲਾ ਨਹੀਂ ਬਣਿਆ ਹੋਇਆ ਤੇ ਆਪਣੇ ਹਿਸਾਬ ਨਾਲ ਤੁਸੀਂ ਐਡਜਸਟ ਕਰਵਾ ਸਕਦੇ ਆ। ਸਭ ਦਾ ਸੂਟ ਰੈਡੀ ਹੋਣ ਵਾਲਾ, ਘੇਰੇ ਬਹੁਤ ਵੱਡੇ ਨੇ ਇਹਨਾਂ ਦੇ। ਆ ਲਓ ਜੀ, ਔਰ ਇਹ ਰਹੂਗਾ ਮਸਲੀਨ ਵਿਸਕੋਸ ਦਾ ਦੁਪੱਟਾ।
ਜਿਹਨੂੰ ਵੀ ਪਸੰਦ ਹੋਇਆ ਬੁੱਕ ਕਰ ਲਿਓ। ਪ੍ਰਾਈਸ ਆਊਗਾ ਤੇਰਾਂ ਸੌ ਪੰਜਾਹ, ਸ਼ਿਪਿੰਗ ਆਊਗੀ ਫ੍ਰੀ ਜੀ। ਆ ਲਓ। ਔਰ ਜਿਨ੍ਹਾਂ ਨੇ ਸ਼ਾਪ ਤੇ ਵਿਜ਼ਿਟ ਕਰਕੇ ਲੈਣੇ ਹੈਗੇ ਜੀ, ਸ਼ਾਪ ਤੇ ਵਿਜ਼ਿਟ ਕਰਨ ਤੇ ਤੁਹਾਨੂੰ ਹੋਰ ਵੀ ਬਹੁਤ ਸਾਰੇ ਕਹਿ ਲਓ ਕਿ ਡਿਜ਼ਾਈਨ ਦੇਖਣ ਨੂੰ ਮਿਲ ਜੂਗੇ। ਲਓ ਜੀ, ਫਰੋਜ਼ੀ ਕਲਰ, ਬਹੁਤ ਸੋਹਣੀ ਲੁੱਕ ਦੇ ਵਿੱਚ। ਘੇਰਾ ਦੇਖੋ ਕਿੰਨਾ ਪਿਆਰਾ ਬਣਿਆ ਹੋਇਆ ਆ। ਬੈਕ ਦੀ ਪ੍ਰਿੰਟ ਇਹਦੀ ਸੇਮ ਰਹੂਗੀ, ਠੀਕ ਹੈ ਜੀ, ਤੇ ਬਾਜ਼ੂ ਦਾ ਪ੍ਰਿੰਟ ਇਹਦਾ ਅਲੱਗ ਤੋਂ ਦਿੱਤਾ ਗਿਆ ਆ। ਜਾਮ ਜਾਮ ਕਾਟਨ ਦੀ ਰਹਿਣ ਵਾਲੀ ਹੈ ਸ਼ਰਟ, ਰਿਓਨ ਕਾਟਨ ਦੀ ਰਹੂਗੀ ਬਾਟਮ ਔਰ ਇਹ ਰਹੂਗਾ ਜੀ ਇਹਦਾ ਮਸਲੀਨ ਵਿਸਕੋਸ ਦਾ ਦੁਪੱਟਾ। ਜਿਹਨੂੰ ਵੀ ਪਸੰਦ ਹੋਇਆ, ਜਿਹੜਾ ਸੂਟ ਵੀ ਅੱਛਾ ਲੱਗਦਾ, ਫਟਾਫਟ ਸਕਰੀਨਸ਼ਾਟ ਲੈ ਕੇ ਆਪਣੀ ਬੁਕਿੰਗ ਕਰ ਸਕਦੇ ਆ ਜੀ। ਪ੍ਰਾਈਸ ਰਹੂਗਾ ਇਹਨਾਂ ਦਾ ਤੇਰਾਂ ਸੌ ਪੰਜਾਹ। ਅਗਲੇ ਤੁਹਾਨੂੰ ਮੈਂ ਸੂਟ ਦਿਖਾਉਂਦੀ ਆ, ਪਿਓਰ ਨੈਚੁਰਲ ਕਰੇਪ ਦੇ ਸੂਟ, ਪਿਓਰ ਦੇ ਸੂਟ ਤੁਸੀਂ ਕਹਿ ਸਕਦੇ ਆ ਔਰ ਪੱਚੀ ਸੌ ਤਿੰਨ ਹਜ਼ਾਰ ਵਾਲੇ ਸੂਟ ਆ ਜਿਹੜੇ ਸਿਰਫ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਮਿਲਣਗੇ ਉੱਨੀ ਸੌ ਪਚਾਨਵੇਂ, ਸ਼ਿਪਿੰਗ ਵੀ ਰਹੂਗੀ ਪੈਨ ਇੰਡੀਆ ਫ੍ਰੀ। ਕੱਪੜਾ ਇੰਨਾ ਸੋਹਣਾ, ਸਿੰਗਲ ਸੂਟ ਬਾਏ ਕਰਕੇ ਕੁਆਲਿਟੀ ਜ਼ਰੂਰ ਚੈੱਕ ਕਰਿਓ। ਡਿਜ਼ਾਈਨਿੰਗ ਦੇਖਿਓ ਕਿੰਨੀ ਸੋਹਣੀ, ਪੂਰੇ ਨੂੰ ਇਹਨੂੰ ਹਾਈਲਾਈਟ ਕੀਤਾ ਹੋਇਆ ਹੈ ਵਰਕ ਦੇ ਨਾਲ। ਫੁੱਲੀ ਵਰਕ ਰਹਿਣ ਵਾਲਾ ਹੈ ਸੂਟ ਦੇ ਉੱਤੇ, ਜਿੰਨਾ ਵੀ ਤੁਹਾਨੂੰ ਦਿਖਾਈ ਦੇ ਰਿਹਾ ਪੂਰਾ ਵਰਕ ਦੇ ਨਾਲ ਡਿਜ਼ਾਈਨ, ਥ੍ਰੈਡ ਵਰਕ ਦਾ ਰਹੂਗਾ ਇਹਦਾ ਕੰਮ ਸਾਰਾ। ਬੈਕ ਦੀ ਪ੍ਰਿੰਟ ਵੀ ਤੁਹਾਨੂੰ ਦਿਖਾਨੀ ਆ, ਬੈਕ ਦੀ ਪ੍ਰਿੰਟ ਵੀ ਬਹੁਤ ਸੋਹਣੀ ਰਹਿਣ ਵਾਲੀ ਆ। ਤੇ ਫਟਾਫਟ ਬੁੱਕ ਕਰ ਲਿਓ ਜਿਨ੍ਹਾਂ ਨੂੰ ਵੀ ਪਸੰਦ ਹੋਏ ਸੂਟ, ਕਿਉਂਕਿ ਲਿਮਟਿਡ ਸਟਾਕ ਆ ਮੇਰੇ ਤੋਂ। ਬਾਜ਼ੂ ਦਾ ਜਿਹੜਾ ਹੈਗਾ ਇਹਦਾ ਫੈਬਰਿਕ ਅਲੱਗ ਤੋਂ ਦਿੱਤਾ ਗਿਆ ਹੈਗਾ ਆ ਔਰ ਪਿਓਰ ਕਹਿ ਲਓ ਕਿ ਚਿਨੌਨ ਪਲੱਸ ਕਹਿ ਲਓ ਕਿ ਸਿਲਕ ਦਾ ਕੰਬੀਨੇਸ਼ਨ ਰਹਿਣ ਵਾਲਾ ਆ। ਲੁੱਕ ਬਹੁਤ ਸੋਹਣੀ ਇਹਦੀ ਔਰ ਪਿਓਰ ਸਿਲਕ ਦੀ ਇਹਦੀ ਰਹੂਗੀ ਬਾਟਮ ਔਰ ਇਹ ਰਹੂਗਾ ਇਹਦਾ ਪਿਓਰ ਬੈਂਬਰ ਦਾ ਦੁਪੱਟਾ ਪੂਰੇ ਵਰਕ ਦੇ ਨਾਲ, ਫੁੱਲ ਵਰਕ ਦੁਪੱਟਾ, ਪਿਓਰ ਦਾ ਦੁਪੱਟਾ, ਬੈਂਬਰ ਦਾ ਦੁਪੱਟਾ। ਬਹੁਤ ਸੋਹਣਾ ਸੂਟ ਆ, ਮਤਲਬ ਇੰਨੀ ਸੋਹਣੀ ਇਹਦੀ ਕੁਆਲਿਟੀ ਹੈ ਨਾ, ਮਤਲਬ ਬਹੁਤ ਹੀ ਸੋਹਣੀ ਕੁਆਲਿਟੀ ਕਹਿ ਸਕਦੇ ਆ। ਆ ਲਓ ਜੀ, ਕਿਉਂਕਿ ਇਹਦਾ ਜਿਹੜਾ ਫੈਬਰਿਕ ਹੈ, ਫੈਬਰਿਕ ਤੁਹਾਨੂੰ ਮੈਂ ਕੋਲ ਦਿਖਾਨੀ ਆ, ਬਹੁਤ ਪਿਆਰਾ ਹੈ, ਮਤਲਬ ਸੌਫਟ ਹੈ, ਬਿਲਕੁਲ ਮਲਾਈ ਵਰਗਾ ਕੱਪੜਾ ਆ। ਤੇ ਜਿਹਨੂੰ ਵੀ ਪਸੰਦ ਹੋਇਆ ਫਟਾਫਟ ਬੁੱਕ ਕਰ ਲਿਓ ਜੀ। ਡਿਜ਼ਾਈਨਿੰਗ ਇਹਦੇ ਵਿੱਚ ਕਲਰ ਤੁਹਾਨੂੰ ਮੈਂ ਦੇਣੀ ਆ, ਕਲਰ ਸਾਰੇ ਬਹੁਤ ਸੋਹਣੇ ਆਏ ਨੇ। ਆ ਲਓ ਜੀ, ਜਿਹੜੇ ਪਿਓਰ ਦੀਆਂ ਚੀਜ਼ਾਂ ਲਾਈਕ ਕਰਦੇ ਨੇ, ਵੀਅਰ ਕਰਨੀਆਂ ਜੀ, ਉਹਨਾਂ ਵਾਸਤੇ ਸਾਰੇ ਸੂਟ ਨੇ। ਆ ਲਓ ਜੀ, ਲੁੱਕ ਦੇਖਿਓ ਬਹੁਤ ਸੋਹਣੀ, ਸਿੰਪਲ ਸੋਬਰ ਤੇ ਡਿਜ਼ਾਈਨਰ ਜੇ ਪੀਸ ਰਹਿਣਗੇ। ਡਿਜੀਟਲ ਪ੍ਰਿੰਟ ਦੇ ਉੱਤੇ ਇਹ ਵਾਲੇ ਸੂਟ ਆਏ ਨੇ ਔਰ ਇਹ ਰਹੂਗਾ ਇਹਦਾ ਬਾਜ਼ੂ ਦਾ ਜਿਹੜਾ ਹੈਗਾ ਆ ਫੈਬਰਿਕ ਅਲੱਗ ਤੋਂ ਦਿੱਤਾ ਗਿਆ ਹੈਗਾ ਆ ਔਰ ਇਹ ਰਹੂਗਾ ਇਹਦਾ ਪਿਓਰ ਬੈਂਬਰ ਦਾ ਦੁਪੱਟਾ ਫੁੱਲੀ ਵਰਕ। ਆ ਲਓ ਜੀ, ਪੂਰੇ ਨੂੰ ਵਰਕ ਕੀਤਾ ਹੋਇਆ ਆ ਔਰ ਬਹੁਤ ਲਾਈਟ weight suit ਨੇ ਇਹ। ਔਰ ਇਹ ਰਹੂਗੀ ਇਹਦੀ ਪਿਓਰ ਸਿਲਕ ਦੀ ਬਾਟਮ। ਪ੍ਰਾਈਸ ਰਹੂਗਾ ਉੱਨੀ ਸੌ ਪਚਾਨਵੇਂ ਤੇ ਸ਼ਿਪਿੰਗ ਰਹਿਣ ਵਾਲੀ ਹੈ ਪੈਨ ਇੰਡੀਆ ਫ੍ਰੀ ਜੀ। ਅਗਲਾ ਤੁਹਾਨੂੰ ਕਲਰ ਦਿਖਾਨੀ ਇਹਦੇ ਵਿੱਚ, ਕਲਰ ਵੀ ਸਾਰੇ ਇੱਕ ਤੋਂ ਇੱਕ ਨੇ, ਫੰਕਸ਼ਨ ਵਗੈਰਾ ਚ ਪਾਉਣ ਵਾਲੇ ਸਾਰੇ ਸ਼ੇਡ ਨੇ। ਆ ਲਓ ਜੀ, ਬਹੁਤ ਪਿਆਰਾ ਪੀਸ ਹੈ ਵੀ, ਪਿਓਰ ਚਨੌਨ ਪਲੱਸ ਸਿਲਕ ਦਾ ਕੰਬੀਨੇਸ਼ਨ ਰਹਿਣ ਵਾਲਾ ਆ। ਇਹਨੂੰ ਵੀ ਪ੍ਰੋਪਰਲੀ ਕਹਿ ਲਓ ਕਿ ਵਰਕ ਦੇ ਨਾਲ ਡਿਜ਼ਾਈਨ ਕੀਤਾ, ਉਹਦਾ ਹੀ ਅਗਲਾ ਕਲਰ ਰਹੂਗਾ। ਡਿਜ਼ਾਈਨਿੰਗ ਬਹੁਤ ਸੋਹਣੀ ਇਹਦੀ ਵੀ ਤੇ ਇਹਦਾ ਬਾਜ਼ੂ ਦਾ ਫੈਬਰਿਕ ਅਲੱਗ ਤੋਂ ਦਿੱਤਾ ਗਿਆ ਆ ਔਰ ਇਹ ਰਹੂਗਾ ਇਹਦਾ ਪਿਓਰ ਸਿਲਕ ਦੀ ਬਾਟਮ ਔਰ ਪਿਓਰ ਬੈਂਬਰ ਦਾ ਦੁਪੱਟਾ ਫੁੱਲੀ ਵਰਕ। ਆ ਲਓ ਜੀ, ਫੁੱਲੀ ਵਰਕਡ ਰਹੇਗਾ ਦੁਪੱਟਾ ਇਹਦਾ। ਜਿਹਨੂੰ ਵੀ ਪਸੰਦ ਹੋਇਆ ਫਟਾਫਟ ਬੁੱਕ ਕਰ ਲਿਓ। ਪ੍ਰਾਈਸ ਆਊਗਾ ਇਹਨਾਂ ਦਾ ਉੱਨੀ ਸੌ ਪਚਾਨਵੇਂ, ਸ਼ਿਪਿੰਗ ਰਹੂਗੀ ਪੈਨ ਇੰਡੀਆ ਫ੍ਰੀ। ਇੱਕ ਤੁਹਾਨੂੰ ਮੈਂ ਸਿੰਗਲ ਪੀਸ ਦਿਖਾਨੀ ਹੈ ਇਹਦੇ ਵਿੱਚ, ਕਿਉਂਕਿ ਕਈ ਚੀਜ਼ਾਂ ਹੁੰਦੀਆਂ ਸਾਡੇ ਕੋਲ ਸ਼ਾਪ ਤੇ ਵਿਜ਼ਿਟ ਕਰਨ ਤੇ ਜਿਹੜੇ ਕਹਿ ਲਓ ਕਿ ਕਾਫੀ ਸਟਾਕ ਆਊਟ ਹੋ ਜਾਂਦਾ ਆ, ਬਟ ਇਦਾਂ ਦੀਆਂ ਚੀਜ਼ਾਂ ਵੀ ਸਾਡੇ ਕੋਲ ਅਵੇਲੇਬਲ ਹੁੰਦੀਆਂ ਨੇ। ਪਿਓਰ ਕਾਟਨ ਦਾ ਬੈਸਟ ਕੁਆਲਿਟੀ ਰਹੂਗੀ। ਪ੍ਰਿੰਟਿੰਗ ਦੇਖਿਓ ਕਿੰਨੀ ਪਿਆਰੀ ਰਹਿਣ ਵਾਲੀ ਇਹਦੀ, ਕਿਹੜੀ ਬ੍ਰਾਂਡ ਰਹਿਣ ਵਾਲਾ ਆ। ਬੈਕ ਦੀ ਪ੍ਰਿੰਟ ਵੀ ਇਹਦੀ ਸੇਮ ਰਹੂਗੀ। ਆਫ ਵਾਈਟ ਵਿੱਚ ਰਹੂਗਾ ਇਹ ਪੀਸ ਔਰ ਇਹਦੇ ਨਾਲ ਰਹੂਗਾ ਗ੍ਰੇ ਕਲਰ ਦਾ ਬਾਟਮ ਪਿਓਰ ਕਾਟਨ ਦੀ, ਤੇ ਪ੍ਰਾਈਸ ਆਊਗਾ ਇਹਦਾ ਵੀ ਉੱਨੀ ਸੌ ਪਚਾਨਵੇਂ, ਸ਼ਿਪਿੰਗ ਰਹੂਗੀ ਇਹਦੇ ਵਿੱਚ ਵੀ ਪੈਨ ਇੰਡੀਆ ਫ੍ਰੀ ਜੀ। ਫਰੰਟ ਜਿਹੜੀ ਇਹਦਾ ਫਰੰਟ ਵਾਲਾ ਪੱਲਾ ਹੈਗਾ ਆ, ਉਹਨੂੰ ਪੂਰੇ ਨੂੰ ਹਾਈਲਾਈਟ ਕੀਤਾ ਹੋਇਆ ਆ ਵਰਕ ਨਾਲ। ਵਿਦਆਊਟ ਲਾਈਨਿੰਗ ਤੁਸੀਂ ਸੂਟ ਰੈਡੀ ਕਰ ਸਕਦੇ ਆ। ਥੋੜਾ ਚੈੱਕ ਚੈੱਕ ਵਿੱਚ ਜਿਵੇਂ ਫੈਬਰਿਕ ਹੁੰਦਾ ਉਸ ਤਰ੍ਹਾਂ ਰਹਿਣ ਵਾਲਾ, ਕਿਹੜੀ ਬ੍ਰਾਂਡ ਰਹੂਗਾ ਔਰ ਬਹੁਤ ਹੀ ਸੁਪੀਰੀਅਰ ਕੁਆਲਿਟੀ ਹੈ ਕਾਟਨ ਦੀ। ਤੇ ਜਿਹਨੂੰ ਵੀ ਪਸੰਦ ਹੋਇਆ ਬੁੱਕ ਕਰ ਲਿਓ। ਔਰ ਪਿਓਰ ਦੇ ਇਹਦੇ ਦੁਪੱਟੇ ਰਹਿਣਗੇ ਪੂਰੇ, ਕਹਿ ਲਓ ਕਿ ਤਿੰਨ ਮੀਟਰ ਦੇ ਲਾਗੇ ਇਹਨਾਂ ਦੇ ਦੁਪੱਟੇ ਹੀ ਰਹਿਣ ਵਾਲੇ ਆ। ਬਹੁਤ ਸੋਹਣੇ ਖੁੱਲੇ ਡੁੱਲੇ ਦੁਪੱਟੇ ਆ। ਜਿਹਨੂੰ ਵੀ ਪਸੰਦ ਹੋਇਆ ਫਟਾਫਟ ਬੁੱਕ ਕਰ ਲਿਓ। ਪ੍ਰਾਈਸ ਆਊਗਾ ਇਹਨਾਂ ਦਾ ਉੱਨੀ ਸੌ ਪਚਾਨਵੇਂ। ਅਗਲੇ ਤੁਹਾਨੂੰ ਮੈਂ ਸੂਟ ਦਿਖਾਨੀ ਆ। ਜਿਨ੍ਹਾਂ ਨੂੰ ਫੰਕਸ਼ਨ ਵਗੈਰਾ 'ਚ ਪਾਉਣ ਵਾਸਤੇ ਸੂਟ ਚਾਹੀਦੇ ਨੇ, ਉਹ ਵੀ ਸਾਡੇ ਕੋਲ ਸਾਰੇ ਅਰੇਂਜ ਹੋ ਗਏ ਆ। ਆ ਲਓ ਜੀ, ਨਿਊ ਸਾਰਾ ਸਟਾਕ ਅਵੇਲੇਬਲ ਹੋ ਚੁੱਕਾ ਹੈ ਸ਼ਾਪ ਤੇ, ਜਿਨ੍ਹਾਂ ਨੇ ਵਿਜ਼ਿਟ ਕਰਨ ਤੇ ਲੈਣੇ ਆ। ਇਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਡਿਜ਼ਾਈਨਿੰਗਸ ਉਹਨਾਂ ਨੂੰ ਦੇਖਣ ਮਿਲ ਜੂਗੀਆਂ। ਪ੍ਰੋਪਰ ਹੈਂਡ ਵਰਕ ਦੇ ਨਾਲ ਸੂਟ ਰਹੂਗਾ। ਬਹੁਤ ਸੋਹਣਾ ਗਲਾ ਬਣਿਆ ਹੋਇਆ ਆ ਔਰ ਪੂਰੇ ਸੂਟ ਨੂੰ ਹਾਈਲਾਈਟ ਕੀਤਾ ਹੋਇਆ ਵਰਕ ਨਾਲ। ਪਿਓਰ ਨੈਚੁਰਲ ਕਰੇਪ ਰਹੂਗੀ। ਨੀਚੇ ਘੇਰਾ ਇਸ ਤਰ੍ਹਾਂ ਰਹੂਗਾ, ਪਰਪਲ ਕਲਰ ਰਹੂਗਾ, ਲਵੈਂਡਰ ਜਿੱਦਾਂ ਕਹਿ ਸਕਦੇ ਆ, ਔਰ ਪਿਓਰ ਸਿਲਕ ਦੇ ਨਾਲ ਬਾਟਮ ਰਹੂਗੀ ਅਪਰੋਕਸ ਤਿੰਨ ਮੀਟਰ, ਤੇ ਦੁਪੱਟਾ ਇਹਦਾ ਰਹਿਣ ਵਾਲਾ ਹੈਗਾ ਜੀ ਬੈਂਬਰ ਦਾ, ਫੁੱਲੀ ਵਰਕਡ। ਆ ਲਓ ਜੀ, ਫੁੱਲੀ ਵਰਕਡ ਦੁਪੱਟਾ, ਬਹੁਤ ਸੋਹਣੀ ਕੁਆਲਿਟੀ। ਆ ਲਓ ਜੀ, ਪਿਓਰ ਦੇ ਸੂਟ ਨੇ ਸਾਰੇ। ਜਿਨ੍ਹਾਂ ਨੂੰ ਵੀ ਪਸੰਦ ਆ ਫਟਾਫਟ ਬੁੱਕ ਕਰ ਲਿਓ। ਵਨ ਸਾਈਡ ਰਹੂਗਾ ਹੈਵੀ ਔਰ ਵਨ ਸਾਈਡ ਰਹੂਗਾ ਇਹਦਾ ਕਹਿ ਲਓ ਕਿ ਲਾਈਟ ਵੇਟਡ। ਬਹੁਤ ਪਿਆਰੀ, ਪਰ ਇਹਦੀ ਜਿਹੜੀ ਹੈਗੀ ਫਿਨਿਸ਼ਿੰਗ ਬਹੁਤ ਸੋਹਣੀ ਰਹਿਣ ਵਾਲੀ ਆ, ਤੇ ਜਿਹਨੂੰ ਵੀ ਅੱਛੇ ਲੱਗਦੇ ਆ ਫਟਾਫਟ ਬੁੱਕ ਕਰ ਲਿਓ। ਆ ਲਓ ਜੀ, ਬਹੁਤ ਸੋਹਣਾ ਸੂਟ ਆ। ਪਿਓਰ ਗਲਾਸ ਔਰਗੈਂਜ਼ਾ ਵਰਕ ਰਹੂਗਾ ਇਹਦੇ ਵਿੱਚ ਔਰ ਪਿਓਰ ਸਿਲਕ ਦੀ ਇਹਦੀ ਰਹੂਗੀ ਬਾਟਮ। ਕੰਬੀਨੇਸ਼ਨ ਇਹਦਾ ਇਸ ਤਰ੍ਹਾਂ ਰਹਿਣ ਵਾਲਾ, ਜਿਵੇਂ ਤੁਸੀਂ ਇਹਨੂੰ ਕਹਿ ਲਓ ਕਿ ਗਲਾਸ ਔਰਗੈਂਜ਼ਾ ਵੀ ਕਹਿ ਸਕਦੇ ਆ, ਬਟ ਇਹਦੀ ਜਿਹੜੀ ਫੀਲ ਹੈਗੀ ਉਹ ਨੈਚੁਰਲ ਕਰੇਪ ਦੀ ਤਰ੍ਹਾਂ ਰਹਿਣ ਵਾਲੀ ਆ। ਠੀਕ ਹੈ ਜੀ, ਇਹਦੇ ਵਿੱਚ ਮੈਂ ਤੁਹਾਨੂੰ ਕਲਰ ਚਾਰਟ ਦਿਖਾਨੀ। ਕਲਰ ਚਾਰਟ ਬਹੁਤ ਸੋਹਣੀ ਲੁੱਕ ਦੇ ਵਿੱਚ ਰਹਿਣ ਵਾਲਾ। ਕਲਰ ਚਾਰਟ ਇੱਕ ਰਹੂਗਾ ਇਹਦੇ ਵਿੱਚ, ਆ ਦੇਖਿਓ ਜੀ, ਇੱਕ ਇਹ ਰਹੂਗਾ ਜੀ ਹਲਕਾ ਜਿਹਾ ਪੈਰਟ ਕਲਰ ਔਰ ਇੱਕ ਰਹਿਣ ਵਾਲਾ ਇਹਦੇ ਵਿੱਚ blue colour, sky blue colour, ਔਰ ਇੱਕ ਕਲਰ ਇਹਦੇ ਵਿੱਚ ਰਹਿਣ ਵਾਲਾ ਆ ਪਰਪਲ ਕਲਰ। ਆ ਲਓ ਜੀ, ਸਾਰੇ ਸੂਟ ਬਹੁਤ ਸੋਹਣੀ ਲੁੱਕ ਦੇ ਨੇ ਤੇ ਜਿਹਨੂੰ ਵੀ ਜਿਹੜਾ ਪਸੰਦ ਹੋਇਆ ਫਟਾਫਟ ਬੁੱਕ ਕਰ ਲਿਓ। ਪ੍ਰਾਈਸ ਰਹੂਗਾ ਇਹਨਾਂ ਦਾ ਤੇਈ ਸੌ ਪਚਾਨਵੇਂ, ਸ਼ਿਪਿੰਗ ਰਹੂਗੀ ਪੈਨ ਇੰਡੀਆ ਫ੍ਰੀ ਜੀ। ਔਰ ਅਗਲਾ ਤੁਹਾਨੂੰ ਡਿਜ਼ਾਈਨ ਦਿਖਾਨੀ ਹੈ ਵੀ ਕਿਹੜੀ ਬ੍ਰਾਂਡ ਦਾ ਸੂਟ ਰਹੂਗਾ। ਬਹੁਤ ਹੀ ਪਿਆਰੀ ਕਲੈਕਸ਼ਨ ਆ, ਪਿਓਰ ਕਹਿ ਲਓ ਕਿ ਪਿਓਰ ਸਿਲਕ ਰਹਿਣ ਵਾਲੀ ਹੈ ਇਹਦੀ ਵੀ।
ਕੰਬੀਨੇਸ਼ਨ ਵੀ ਬਹੁਤ ਸੋਹਣੇ, ਦੁਪੱਟੇ ਵੀ ਬਹੁਤ ਸੋਹਣੇ ਤੇ ਸੂਟ ਵੀ। ਜਿਨ੍ਹਾਂ ਨੂੰ ਬਿਲਕੁਲ ਸਿੰਪਲ ਸੋਬਰ ਤੇ ਡਿਜ਼ਾਈਨਰ ਚੀਜ਼ਾਂ ਪਸੰਦ ਨੇ, ਇਹ ਉਹਨਾਂ ਵਾਸਤੇ ਸੂਟ ਨੇ। ਡਬਲ ਸ਼ੇਡਡ ਸੂਟ ਰਹੂਗਾ ਇਹ ਵਾਲਾ। ਆ ਲਓ ਜੀ, ਲੁੱਕ ਬਹੁਤ ਸੋਹਣੀ ਦਾ ਸੂਟ, ਪੂਰੇ ਸੂਟ ਨੂੰ ਹਾਈਲਾਈਟ ਕੀਤਾ ਹੋਇਆ ਹੈ ਵਰਕ ਦੇ ਨਾਲ। ਇਹ ਪੱਟੀ ਉੱਤੇ ਜਿਹੜੀ ਲਗਾਈ ਹੈ ਸਟਿਚ ਵਾ ਉੱਤੇ, ਤੁਸੀਂ ਆਪਣੇ ਹਿਸਾਬ ਨਾਲ ਇਹਨੂੰ ਰਿਮੂਵ ਕਰਾ ਕੇ ਐਡਜਸਟ ਕਰਾ ਸਕਦੇ। ਪੂਰੇ ਸੂਟ ਨੂੰ ਹਾਈਲਾਈਟ ਕੀਤਾ ਹੋਇਆ ਹੈ ਵਰਕ ਦੇ ਨਾਲ। ਨੀਚੇ ਘੇਰਾ ਦੇਖਿਓ ਕਿੰਨਾ ਪਿਆਰਾ ਰਹਿਣ ਵਾਲਾ ਆ ਤੇ ਹਰੇਕ ਦੇ ਹਿਸਾਬ ਨਾਲ ਸੂਟ ਇਹ ਰੈਡੀ ਹੋਣ ਵਾਲਾ ਆ। ਤੇ ਪਿਓਰ ਸਿਲਕ ਦੀ ਇਹਦੀ ਰਹਿਣ ਵਾਲੀ ਆ ਬਾਟਮ। ਆ ਲਓ ਜੀ, ਔਰ ਦੁਪੱਟਾ ਇਹਦਾ ਸਭ ਤੋਂ ਜ਼ਿਆਦਾ ਸੋਹਣਾ ਦੁਪੱਟਾ। ਆ ਲਓ ਜੀ, ਮਲਟੀ ਕਲਰ ਦੇ ਵਿੱਚ ਦੁਪੱਟਾ। ਜਿਹਨੂੰ ਵੀ ਪਸੰਦ ਹੋਇਆ ਫਟਾਫਟ ਬੁੱਕ ਕਰ ਲਿਓ। ਦੁਪੱਟਾ ਦੇਖਿਓ ਕਿੰਨਾ ਪਿਆਰਾ ਰਹਿਣ ਵਾਲਾ ਇਹਦਾ। ਔਰ ਪਿਓਰ ਚਨੌਨ ਦਾ ਦੁਪੱਟਾ ਰਹੂਗਾ। ਪੂਰੇ ਨੂੰ ਵਰਕ ਦੇ ਨਾਲ ਇਹਨੂੰ ਵੀ ਡਿਜ਼ਾਈਨ ਕੀਤਾ ਹੋਇਆ ਪੂਰੀ ਫਿਨਿਸ਼ਿੰਗ ਦੇ ਨਾਲ। ਕੇਡੀ ਬ੍ਰਾਂਡ ਰਹਿਣ ਵਾਲਾ ਇਹਦਾ ਵੀ ਤੇ ਪ੍ਰਾਈਸ ਰਹੂਗਾ ਇਹਦਾ ਪੱਚੀ ਸੌ, ਸ਼ਿਪਿੰਗ ਰਹੂਗੀ ਪੈਨ ਇੰਡੀਆ ਫ੍ਰੀ। ਜਿਹਨੂੰ ਵੀ ਪਸੰਦ ਹੋਇਆ ਆਪਣੀ ਬੁਕਿੰਗ ਕਰ ਸਕਦੇ ਆ ਜੀ। ਕਲਰ ਚਾਰਟ ਇਸ ਤੋਂ ਵੀ ਸੋਹਣਾ ਰਹਿਣ ਵਾਲਾ, ਕਲਰ ਚਾਰਟ ਵੀ ਮੈਂ ਤੁਹਾਨੂੰ ਦਿਖਾਨੀ। ਕਲਰ ਚਾਰਟ ਦੇਖਿਓ, ਇੱਕ ਤੋਂ ਇੱਕ ਰਹਿਣ ਵਾਲਾ ਆ ਸਾਰੀ, ਮਤਲਬ ਕਹਿ ਲਓ ਕਿ ਔਰ ਲਾਈਨਿੰਗ ਲਗਾ ਕੇ ਵੀ ਇੰਨੇ ਸੂਟ ਲਾਈਟ ਵੇਟਡ ਇਹ ਵਾਲੇ ਹੁੰਦੇ ਨੇ। ਫੈਬਰਿਕ ਦੀ ਕੁਆਲਿਟੀ ਕਿਉਂਕਿ ਇਹਨਾਂ ਦੀ ਬਹੁਤ ਸੁਪੀਰੀਅਰ ਹੁੰਦੀ ਹੈ। ਦੇਖੋ, ਘੇਰਾ ਵੀ ਤੁਹਾਨੂੰ ਦਿਖਾਨੀ ਹੈ। ਔਰ ਦੂਸਰੀ ਗੱਲ, ਸੈਲਫ ਪ੍ਰਿੰਟ ਰਹੂਗਾ ਇਹਦਾ, ਸੈਲਫ ਪ੍ਰਿੰਟਿੰਗ ਰਹੂਗੀ ਹਲਕੀ ਹਲਕੀ, ਕਿਉਂਕਿ ਸਾਡੇ ਕੋਲ ਪਿਛਲੇ ਸਾਲ ਵੀ ਇਹਦੇ ਨਾਲ ਦੀ ਕੁਝ ਡਿਜ਼ਾਈਨਿੰਗ ਆਈ ਸੀਗੀ ਔਰ ਬੜਾ ਸੁਪਰ ਹਿੱਟ ਸਾਨੂੰ ਰਿਸਪੌਂਸ ਮਿਲਿਆ ਸੀਗਾ ਤੇ ਇਸ ਵਾਰ ਵੀ ਕੁਝ ਮਤਲਬ ਸਿਮਿਲਰ ਜਿਹੇ ਡਿਜ਼ਾਈਨ ਸਾਨੂੰ ਅਵੇਲੇਬਲ ਹੋਏ ਆ ਤੇ ਆਪਾਂ ਕਹਿ ਲਓ ਕਿ ਬੁੱਕ ਕਰ ਲਏ ਹੈਗੇ ਆ। ਲਓ ਜੀ, ਕੁਆਂਟੀਟੀ ਜਿੰਨੀ ਮਰਜ਼ੀ ਲੈ ਲਿਓ ਕਿਉਂਕਿ ਕੁਆਂਟੀਟੀ ਦੀ ਕੋਈ ਕਮੀ ਨਹੀਂ ਹੈਗੀ। ਔਰ ਇਹਦੀ ਵੀ ਪਿਓਰ ਸਿਲਕ ਦੀ ਨਾਲ ਰਹੂਗੀ ਬਾਟਮ, ਤਿੰਨ ਮੀਟਰ ਦੇ ਲਾਗੇ ਇਹਨਾਂ ਦੀ ਬਾਟਮ ਰਹਿਣ ਵਾਲੀ ਆ। ਔਰ ਅਗਲਾ ਤੁਹਾਨੂੰ ਸੂਟ ਦਿਖਾਨੀ ਆ ਜੀ। ਆ ਲਓ ਜੀ, ਬਹੁਤ ਪਿਆਰੇ ਪੀਸ ਆ, ਜਿਹੜਾ ਵੀ ਜਿਹਨੂੰ ਅੱਛਾ ਲੱਗਦਾ ਆ ਫਟਾਫਟ ਬੁੱਕ ਕਰ ਲਿਓ। ਕਲਰ ਦੇਖਿਓ ਕਿੰਨੇ ਸੋਹਣੇ ਨੇ ਸਾਰੇ। ਆ ਲਓ ਜੀ, ਨੀਚੇ ਪੂਰੇ ਇਹਨੂੰ ਕਹਿ ਲਓ ਕਿ ਸੂਟ ਨੂੰ ਹੀ ਵਰਕ ਦੇ ਨਾਲ ਡਿਜ਼ਾਈਨ ਕੀਤਾ ਗਿਆ ਛੋਟੀ ਛੋਟੀ ਬੂਟੀ ਦੇ ਨਾਲ। ਔਰ ਇਹਦਾ ਵੀ ਦੁਪੱਟਾ ਮੈਂ ਤੁਹਾਨੂੰ ਦਿਖਾਨੀ, ਦੁਪੱਟਾ ਦੇਖਿਓ ਕਿੰਨਾ ਪਿਆਰਾ ਰਹਿਣ ਵਾਲਾ। ਸਿੰਪਲ ਸੋਬਰ ਤੇ ਡਿਜ਼ਾਈਨਰ ਜਿਹੇ ਪੀਸ ਹੈ ਇਹ ਵਾਲੇ। ਆ ਲਓ ਜੀ, ਬਹੁਤ ਸੋਹਣਾ ਸੂਟ ਹੈ, ਜਿਹਨੂੰ ਵੀ ਪਸੰਦ ਹੋਇਆ ਫਟਾਫਟ ਬੁੱਕ ਕਰ ਲਿਓ। ਪ੍ਰਾਈਸ ਰਹੂਗਾ ਇਹਨਾਂ ਦਾ ਵੀ ਇਹ ਪੱਚੀ ਸੌ, ਸ਼ਿਪਿੰਗ ਰਹੂਗੀ ਪੈਨ ਇੰਡੀਆ ਫ੍ਰੀ। ਇਹਦੀ ਵੀ ਪਿਓਰ ਸਿਲਕ ਦੀ ਨਾਲ ਬਾਟਮ ਰਹਿਣ ਵਾਲੀ ਆ। ਤੁਹਾਨੂੰ ਦਿਖਾਣੀ ਕੋਲੋਂ, ਕਿਉਂਕਿ ਕੇਡੀ ਬ੍ਰਾਂਡ ਦੇ ਸੂਟ ਨੇ, ਸਭ ਨੂੰ ਪਤਾ ਹੀ ਆ ਕਿ ਇਹ ਵਾਲੇ ਸੂਟਸ ਦੀ ਕੁਆਲਿਟੀ ਜਿਹੜੀ ਹੁੰਦੀ ਆ ਬਹੁਤ ਸੋਹਣੀ ਹੁੰਦੀ ਆ। ਤੇ ਬਾਕੀ ਇਹਦੇ ਨਾਲ ਹੀ ਵੀਡੀਓ ਨੂੰ ਆਪਾਂ ਕਰਦੇ ਆ ਐਂਡ। ਉਮੀਦ ਕਰਦੇ ਹਾਂ ਕਿ ਸੂਟ ਤੁਹਾਨੂੰ ਚੰਗੇ ਲੱਗੇ ਹੋਗੇ। ਚੰਗੇ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਜਿਹੜੇ ਚੈਨਲ ਤੇ ਨਵੇਂ ਆ, ਚੈਨਲ ਨੂੰ ਫੋਲੋ ਕਰ ਲਿਓ ਜੀ। Thank you.